ਜਮਾ ਜਾਇਜ਼। ਮੈਂ ਵੀ ਨਹੀਂ ਪਾਣੀ 'ਚ ਡਾਂਗਾ ਮਾਰਦਾ ਤੇ ਤੂੰ ਵੀ ਨਾ ਮਾਰੀ।
ਇਹ ਗੱਲ ਹੋਰ ਆ ਮਿੱਤਰ, ਇਹਦਾ ਮਾਸੜ ਵੀ ਆ ਗਿਆ ਨਾਲ ਹੁਣ।
ਹਾਂ।
ਦੱਸ ਫਿਰ।
ਫਿਰ ਖੜੇ ਹੋ ਤੁਸੀਂ, ਅਸੀਂ ਜਾਈਏ ਜੀ।
ਘਬਰਾਈ ਜਾਂਦਾ।
ਕੀ ਦੰਦਾ?
ਦੋ।
ਲੁੱਗਾ।
ਦੋ।
ਕੀ ਮੰਗਣਾ ਬਈ ਇਹਦਾ?
ਮੰਗਦਾ ਵੀਹ ਹਜ਼ਾਰ।
ਬਸ।
ਕਹਿ ਫਿਰ ਤੈਨੂੰ ਸੰਗ ਆਉਂਦੀ ਆ, ਅਗਲੇ ਨੇ ਮੰਗ ਲਿਆ ਫਿਰ।
ਮੰਡੀ ਇਹਦਾ।
ਹਾਂ, ਤੂੰ ਵੀ ਕਹਿ ਕੁਛ।
ਕਦੇ ਉਹ ਤੜਕੇ ਵਾਲੀ ਗੱਲ ਕਰਦੇ, ਉਹ ਕਹਿੰਦਾ ਤੂੰ ਪਰੇ ਵਗ ਜਾ ਇੱਥੋਂ। ਮੈਂ ਯਾਰ ਬਾਈ ਯਾਰ ਬੋਲਣੀ ਦਾ ਮਾੜਾ ਮੋਟਾ ਸਿਆਣਾ ਬਹਿਣਾ, ਤੈਨੂੰ ਕੀ ਹੈ?
ਨਾ ਯਾਰ, ਇਹ ਤਾਂ ਮੰਡੀ ਹੈ ਬਈ ਯਾਰ।
ਹੈਂ ਬਾਈ, ਉਹਨੇ ਦਸ ਮੰਗਿਆ, ਮੈਂ ਪੰਜ ਕਿਹਾ।
ਜਿੰਨੇ
ਨੌ ਹਜ਼ਾਰ ਰੁਪਈਆ।
ਕਿਉਂ ਜੀ, ਇਹ ਚ ਕੋਈ ਕੋਈ ਗੱਲ ਨੀ,
ਨੌ ਹਜ਼ਾਰ ਰੁਪਈਆ ਲਾਇਆ। ਕੋਈ ਪਾਣੀ 'ਚ ਡਾਂਗਾ ਪਾਣੀ 'ਚ ਡਾਂਗਾ ਮਾਰਨ ਵਾਲਾ ਲਾਇਆ?
ਆ।
ਪਾਣੀ 'ਚ ਡਾਂਗਾ ਮਾਰਨ ਵਾਲਾ ਲਾਇਆ ਕੋਈ ਮੁੱਲ?
ਪਾਣੀ ਛਡਾਂਗੀ ਐ।
ਹੱਥ ਲਾ ਕੇ ਦੇਖੋ ਤੁਮ ਬਾਈ।
ਚੜਿਆ।
ਦੇਖਿਓ ਜੀ।
ਹੱਥ ਲਾ ਕੇ ਦੇਖੋ ਤੂੰ।
ਦੇਖ ਲਿਆ।
ਐਕਸਰਾ ਕਰ।
ਇਹਦਾ ਐਕਸਰਾ ਕਿਵੇਂ ਕਰਗੇ? ਇਹ ਵੀ ਬੱਕਰਾ ਹੈ।
ਇਹ ਪੱਟ।
ਉਹ ਦੇਖੀ ਗੋਡਾ ਭੰਨੇਗਾ।
ਇਹਦਾ ਕੀ ਮੰਗਦਾ?
ਹੈ ਇਹ ਦਸ ਹਜ਼ਾਰ।
ਇਹ ਕਿੰਨੇ ਦੇਣੀ ਹੈ?
ਦਸ ਵੀ ਤੂੰ ਦੱਸ ਦੇ, ਮੈਂ ਦੱਸਤਾ।
ਉਹ ਤੁਮ ਸਹੀ ਆਪਦੇ ਦਿਲ ਤੇ ਹੱਥ ਰੱਖ ਕੇ ਦੱਸੀ ਵੀ ਵਜਨ ਮੁੱਲ ਲਾਇਆ ਕਿ ਨਹੀਂ ਲਾਇਆ।
ਨਹੀਂ ਲਾਇਆ।
ਆਪਦੇ ਦਿਲ ਤੇ ਹੱਥ ਰੱਖ ਲਈ।
ਨਹੀਂ ਲਾਇਆ ਬਾਈ, ਮਤਲਬ ਮੈਂ ਦੱਸੀ ਨਾ।
ਕਿੰਨਾ ਵਜਨ ਮੰਨਦਾ ਤੂੰ?
ਵੀ ਜਿੰਨੇ ਉਹਨੂੰ ਪਤਾ ਹੈਗਾ ਉਹਨਾਂ ਨੂੰ ਵੀ ਕੀ ਮੰਨ ਲਿਆ। ਇਹਦਾ ਕੀ ਦੇਦਾ?
ਤੂੰ ਦੱਸ ਦੇ, ਮੈਂ ਦੱਸਤਾ।
ਪਚਵੰਜਾ ਸੌ ਰੁਪਏ।
ਕੀ ਕਰੀ ਜਾਂਦਾ ਯਾਰ?
ਕਰਾਂ ਕੀ ਯਾਰ ਬਾਈ ਯਾਰ, ਹੁਣ ਹਰੇਕ ਬੰਦੇ ਨੂੰ ਪੰਜ ਚਾਰ ਸੌ ਚਾਹੀਦਾ ਯਾਰ।
ਪੰਜ ਚਾਰ ਸੌ ਤਾਂ ਲੈਂਦੇ ਹੋ, ਕੋਈ ਗੱਲ ਨਹੀਂ ਫਿਰ ਤਾਂ।
ਪੰਜ ਚਾਰ ਸੌ ਨਾਲ ਬਾਈ ਜਾਂਦਾ ਨਹੀਂ।
ਵੀ ਚੱਕ।
ਆਪਦੇ ਜਵਾਕ ਵੀ ਹੈ ਯਾਰ, ਉਹ ਵੀ ਪਾਲਣੇ ਆ। ਜਾਂ ਫਿਰ ਮੇਰੀ ਗੱਲ ਸੁਣ, ਜਵਾਕਾਂ ਨੂੰ ਛੱਡ ਆਉਣਾ ਕਿਤੇ, ਫੇਰ ਦੇਖ ਲੈ ਹਿਸਾਬ ਕਿਤਾਬ ਹਨਾ। ਗਿੱਟੇ ਤਾਂ ਸਾਡੇ ਵੀ ਵਿੰਗੇ ਹੋਏ ਪਏ ਹੁਣ, ਬਿਆਲੀ ਬਿਆਲੀ ਸਾਲ ਦੇ ਹੋ ਗਏ ਹੁਣ, ਸਾਡੇ ਕਿਹੜਾ ਟਾਟਾਂ ਲੱਗਣਗੀਆਂ ਇਸ ਤੋਂ ਬਾਅਦ। ਅਸੀਂ ਤਾਂ ਦਾੜੀਆਂ ਦੂੜੀਆਂ ਜਿਹੀਆਂ ਕਟਾ ਕੇ ਪਰੇ ਮਾਰਦੇ ਹਾਂ।
ਮਾਲ ਮੁੱਲ ਨਹੀਂ ਲਾ ਰਿਹਾ।
ਮਾਲ ਮੁੱਲ ਲਾ ਦੇ ਪ੍ਰਧਾਨ।
ਉਹਨੂੰ ਗੜੱਚ ਨੇ ਫੜਾ ਦਿੰਦੇ ਵੀ ਚੱਕੋ ਭਗਤ।
ਨੌ ਹਜ਼ਾਰ ਪੂਰਾ ਲੈ ਲਾ, ਲਿਖਾਈ ਮੈਂ ਦਊਂ। ਪੈਸੇ ਆਪਦੇ ਨਗਦ।
ਲਿਖਾਈ ਤਾਂ ਮੈਂ ਦੇ ਦੂੰਗਾ, ਕੋਈ ਨਾ।
ਹੈ ਕੋਈ ਗੁੰਜਾਇਸ਼ ਭਾਈ?
ਪੂਰੀ ਖੁੱਲੀ ਆ।
ਹੈ ਪੂਰਾ।
ਕਹਿ ਦੇ ਯਾਰ ਕਿਉਂ।
ਸਾਢੇ ਨੌ ਹਜ਼ਾਰ ਪੂਰੀ ਗੁੱਟੀ, ਪੂਰੀ ਗੁੱਟੀ, ਪੂਰੀ ਗੁੱਟੀ।
ਐ ਫਿਰ ਉਹਦਾ ਫਾਇਦਾ ਨਹੀਂ।
ਲੈ ਯਾਰ, ਹੁਣ ਤੈਨੂੰ ਰੁਪਈਏ ਕੱਚੇ ਨਹੀਂ ਲਾਇਆ ਹੁਣ ਜੰਮਾ।
ਬਾਰਾਂ ਹਜ਼ਾਰ ਤਾਂ ਲੱਗ ਗਿਆ ਇਹਦਾ।
ਚੱਲ ਕਹਿਣ ਨੂੰ ਤਾਂ ਵੱਡੇ ਭਾਈ ਕਹੀ ਚੱਲ ਯਾਰ।
ਇਹ ਤਾਂ ਦੇਣਾ ਸੀਗਾ ਯਾਰ। ਆ ਦੇਣੀ ਨਹੀਂ ਪਚਵੰਜਾ ਸੌ ਦੀ?
ਕਹਿ ਵਜਨ ਤਾਂ
ਪਚਵੰਜਾ ਸੌ ਦੀ ਦੇਣੀ ਨਹੀਂ ਆ? ਕਿੰਨੇ ਦੇਣੀ ਆ ਦੱਸ, ਐਂ ਦੱਸ ਦੇ ਕਿੰਨੇ ਦੇਣੀ ਆ।
ਹੈ
ਜਾਊਂਗਾ ਦੇ ਕਦੇ ਵੇਟ ਦੀ ਗੱਲ
ਨੌ ਹਜ਼ਾਰ ਦੀ, ਨੌ ਹਜ਼ਾਰ ਦੀ ਲੈ ਜਾ।
ਹੈਂ?
ਕਰਦਾ।
ਖੀਰੀ ਹੈ।
ਪੂਰੇ ਛੇ ਹਜ਼ਾਰ ਦੀ ਪਾ।
ਕੱਦ ਤਾਂ ਘੱਟ ਕਰਿਆ ਜੇ ਬੱਚੇ ਨੇ ਨਾ।
ਤੈਨੂੰ ਦੱਸਤਾ ਦਿੱਤਾ ਯਾਰ, ਸਹੀ ਹੁੰਦਾ।
ਠੀਕ ਹੈ ਨਾ ਬਈ?
ਦੋ ਦੰਦ ਹੋ ਗਿਆ ਸਾਲ ਦਾ।
ਯਾਰਨ ਮੁੱਲੇ ਹਵਾ ਦੇ ਬੁੱਲੇ, ਆ ਜਾ, ਹੁਣ ਤਾਂ ਪਏ ਆ ਖੁੱਲੇ।
ਆ ਜਾ ਦੱਸ।
ਕਰ ਗੱਲ ਹੁਣ ਤਾਂ।
ਬੋਲ।
ਹਾਂ, ਪੂਰਾ ਛੇ ਹਜ਼ਾਰ ਇਹਦਾ, ਪੂਰੀ ਗੁੱਟੀ ਉਹਦੀ, ਦੋਨਾਂ ਦਾ ਸੋਲਾਂ ਹਜ਼ਾਰ,
ਚੱਲ ਆਉਣ ਦੇ,
ਸਵਾ ਸੋਲਾਂ ਹਜ਼ਾਰ।
ਆਉਣ ਦੇ।
ਸਾਢੇ ਸੋਲਾਂ ਹਜ਼ਾਰ। ਹੁਣ ਵੀ ਕਹਿ ਆਉਣ ਦੇ, ਆਉਣ ਦੇ, ਆ ਜਾ, ਆ ਜਾਓ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਅਸੀਂ ਤਾਂ ਨੱਚਣ ਨੂੰ ਤਿਆਰ ਖੜੇ ਆਂ, ਦੇਖ ਲੈ ਧੁੱਪੇ ਖੜੇ ਆਂ, ਤੂੰ ਸਾਵੇਂ ਬੈਠਾ, ਤੂੰ ਤਾਂ ਮੇਰੀਆਂ ਸਾਲੀਆਂ ਵਾਲੀ।
ਆ ਜਾ ਤੂੰ ਬਹਿ ਜਾ ਉਰੇ, ਤੈਨੂੰ ਕੀ ਜਵਾਬ ਆ?
ਆਈ ਬਾਈ ਮੇਰੀਆਂ ਸਾਲੀਆਂ, ਜਦੋਂ ਮੈਂ ਬਰਾਤ ਲੈ ਕੇ ਗਿਆ ਤੇ ਮੀਂਹ ਪੂਰਾ, ਮੰਗਲਵਾਰ ਵਾਲਾ ਦਿਨ ਇੱਕ ਚੇਤ, ਤੇ ਉਹਨਾਂ ਨੇ ਨਾ ਜਿਹੜੇ ਟੈਂਟ ਟੁੰਟ ਲਾਏ ਸੀ ਹਵਾ ਨਾਲ ਭਾਈ ਸਾਰੇ ਚੱਕ ਤੇ ਮੀਂਹ ਨਾਲ ਭਿੱਜ ਗਏ ਸਾਰਾ ਕੁਝ। ਤੇ ਇੱਕ ਨਾ ਉੱਤੇ ਹਾਲ ਜਿਹਾ ਬਣਿਆ ਹੋਇਆ, ਤੇ ਕਹਿੰਦੇ ਰੀਬਨ ਕੱਟਣਾ, ਰੀਬਨ ਕੱਟਣਾ। ਮੈਂ ਕਿਹਾ ਚਲੋ ਰੀਬਨ ਕੱਟ ਲੈਂਦੇ ਹਾਂ ਭਾਈ। ਮੈਂ ਹਾਂ ਕਿ ਮੈਂ ਤਾਂ ਹਾਲ ਦੇ ਅੰਦਰ ਤੇ ਮੇਰੀਆਂ ਸਾਲੀਆਂ ਬਾਹਰ, ਠੀਕ ਆ। ਮੈਨੂੰ ਕਹਿੰਦੇ ਇਕਵੰਜਾ ਸੌ ਦੇ ਦੇ। ਮੈਂ ਕਿਹਾ ਮੇਰੀ ਗੱਲ ਸੁਣ ਲਓ, ਰੁਪਈਆ ਤੁਹਾਨੂੰ ਪੰਜ ਸੌ ਤੇ ਇੱਕ ਦਊਂਗਾ, ਲੈਣਾ ਲੈ ਲਓ, ਨਹੀਂ ਯਾਰ ਤਾਂ ਅੰਦਰ ਖੜੇ ਆ, ਮੀਂਹ ਫੁੱਲ ਪੂਰਾ ਪਈ ਜਾਵੇ, ਭਿੱਜੋਗੀਆਂ ਤੁਸੀਂ ਭਿੱਜੀ ਚੱਲੋ, ਮੇਰੇ ਕੋਈ ਅਸਰ ਨਹੀਂ, ਜੇ ਲਿਆਣਾ ਤਾਂ ਪੰਜ ਸੌ ਲੈ ਜਾਓ ਤੇ ਨਹੀਂ ਫਿਰ ਮੀਂਹ 'ਚ ਭਿੱਜੋ, ਮੈਂ ਤਾਂ ਅੰਦਰ ਖੜਾ ਹਨਾ, ਮੈਂ ਤਾਂ ਅੰਦਰ ਖੜ ਗਿਆ ਮੌਜ ਨਾਲ ਮਾਨਾ, ਨਜ਼ਾਰੇ ਆ ਗਏ।
ਵੀ ਮੈਥੋਂ ਕੀ ਭਾਲਦਾ ਕਹਿੰਦੇ ਨਾ ਵੀ
ਹਾਂ, ਉਹ ਗੱਲ ਇਹ ਹੈ।
ਹਾਂ ਨਾ ਨਾ ਮੈਂ ਉਹਨੂੰ ਆਖਿਆ, ਮੈਂ ਕਿਹਾ ਪੰਜ ਸੌ ਇੱਕ ਸਗਨ ਦਾ ਲਿਜਾਣਾ ਲੈ ਜਾਓ, ਨਹੀਂ ਭਿੱਜੀ ਚੱਲੋ,
ਸਾਲਿਆਂ ਨੂੰ ਐ ਕਹਿ
ਨਹੀਂ ਪਿੱਛੇ ਤੇ ਪਤਾ ਦੇਖ, ਇਹੋ ਜਿਹੇ ਮੌਕੇ ਵੀ ਵੇਖ ਗੱਲਾਂ ਕਹੀਆਂ ਕਰਦਾ ਹੈ।
ਮੈਂ ਤਾਂ ਅੰਦਰ ਆ। ਮੈਂ ਕਿਹਾ ਮੇਰੇ ਤਾਂ ਪਾਣੀ ਨਹੀਂ ਪੈਂਦਾ। ਗੱਲਾਂ ਕਰਨੀਆਂ ਹੀ ਆ, ਯਾਦ ਆ ਜਾਂਦੇ ਆ, ਪੁਰਾਣੇ ਵੇਲੇ ਯਾਦ ਆ ਜਾਂਦੇ ਆ,
ਆ ਨਾ ਸਾਲੀਆਂ ਨੂੰ ਭਜਾਈ ਜਾਂਦੇ।
ਹਾਂ, ਆਪਾਂ ਨੂੰ ਕਿਤੇ ਬਖਸ਼ੂਗਾ ਇਹ?
ਮੰਨਾ ਕਿ ਨਹੀਂ? ਹਾਂ।
ਹਾਂ, ਇਹ ਸਾਲੀਆਂ ਵੀ ਸ- ਬਖਸ਼ਦਾ ਨਾ ਆਪਾਂ ਹੀ ਲੱਗੀ।
ਹਾਂ।
ਬੇੜੀ ਪੂਰ ਤਰੰਜਣੀ ਕੁੜੀਆਂ ਕਹਿੰਦਾ ਸਦਾ ਬਹਿਣ ਨਾ ਜੁੜ ਕੇ, ਝੁੱਲ ਗਏ ਜੋ ਪਾਣੀ ਦੇ ਬੁੱਲੇ ਫੇਰ ਨਹੀਂ ਆਉਂਦੇ ਮੁੜ ਕੇ। ਮੰਨ ਜਾ ਮੇਰੀ ਗੱਲ ਹੁਣ ਤਾਂ।
ਘੱਟ ਆ ਇਹ, ਘੱਟ ਆ। ਫੜਾ ਦਿੰਦੇ ਤੈਨੂੰ।
ਸਾਢੇ ਸੋਲਾਂ ਹਜ਼ਾਰ ਰੁਪਇਆ ਨਗਦ ਦਿੰਦਾ, ਲਿਖਾਈਆਂ ਪੜ੍ਹਾਈਆਂ ਜਿਹੜੇ ਖਰਚੇ ਪੈਣਗੇ ਸਾਰੇ ਮੇਰੇ ਤੇ।
ਬਹੁਤ ਆ ਫਿਰ ਉਹਨਾਂ ਨੂੰ।
ਹੁਣ ਫਿਰ ਮੈਂ ਜਾਵਾਂ
ਨਾ ਨਾ, ਰੋਟੀ ਪਾਣੀ ਬਣਾਉਣੇ ਆ।
ਇਹ ਪਾ ਦੇ ਤੈਨੂੰ ਤਾਂ।
ਨਾ, ਪਾਣੀ ਪਿਆ ਦੇ, ਮੂੰਹ ਸੁੱਕ ਕੇ ਗੱਲਾਂ ਸੁਣਾਉਂਦੇ ਦਾ।
ਇਹ ਵੀ ਦਿੱਤਾ ਕਰੀ
ਬਸ ਫਿਰ। ਬਸ ਆ ਮੇਮਣਾ ਹੈ, ਇਹਦੀ ਮਾਂ ਵੀ ਬਹੁਤ ਸ਼ੌਕੀਨ ਆ। ਤੇ ਆ ਬਾਈ ਨੇ ਲੈਣਾ। ਕਿਹੜਾ ਪਿੰਡ ਬਾਈ?
ਸੁਣੋ ਜੀ।
ਸੰਦੋਹਾ। ਕੱਲਾ ਮੇਮਣਾ ਲੈਂਦਾ। ਆਪਣਾ ਪਿੰਡ ਬਾਈ ਜੀ?
ਆਪਣਾ ਪਿੰਡ ਭਾਗੀਵਾਦਰ ਜੀ।
ਠੀਕ ਆ। ਤੇ ਬਾਈ ਇਹਦਾ ਕੀ ਮੰਗਦਾ ਮੇਮਣੇ ਦਾ?
ਸੱਤ ਹਜ਼ਾਰ ਰੁਪਏ ਜੀ।
ਹਾਂ ਬਾਈ,
ਯਾਰ ਦੋ ਹਜ਼ਾਰ ਦੇ।
ਹਾਂ ਦੋ ਹਜ਼ਾਰ ਕਹਿੰਦਾ ਯਾਰ।
ਬਾਹਲਾ ਹੈ, ਬਾਹਲਾ ਦੋ ਹਜ਼ਾਰ ਤਾਂ।
ਹੈਂ? ਹਾਲਾ ਯਾਰ ਨਾ ਮੈਂ ਕੱਚਾ ਲਾਵਾਂ, ਪੱਚੀ ਸੌ ਚ ਹੋ ਗਿਆ।
ਨਾ ਨਾ ਨਾ, ਕਮਲਾ ਹੋ ਗਿਆ ਯਾਰ,
ਹੋਰ ਹੋਰ
ਛੇ ਹਜ਼ਾਰ ਤੋਂ ਘੱਟ ਨਹੀਂ ਹੁੰਦੇ ਬਈ।
ਮੰਨ ਜਾ, ਦੋ ਸੌ ਰਖਾਈ ਦਾ ਕਰਾ ਦੂੰ ਚੱਲ।
ਹਾਂ, ਨਾ ਨਾ ਨਾ, ਨਹੀਂ ਨਹੀਂ ਨਹੀਂ
ਹੋਰ
ਪੂਰੇ ਤਿੰਨ ਦਾ ਪਾ ਦੇ, ਮੰਨ ਜਾ, ਉਹ ਮੰਨ ਵੀ ਜਾ।
ਨਹੀਂ, ਉਹ ਨਹੀਂ ਪਾਉਂਦੇ, ਨਹੀਂ ਪਾਉਂਦੇ, ਨਹੀਂ ਪਾਉਂਦੇ ਕਸਮਾਂ। ਤਿੰਨ ਹਜ਼ਾਰ ਦੇ ਬੱਚੇ ਆਉਂਦੇ ਆ ਕਿਤੇ, ਬੱਚੇ ਏਡੇ ਏਡੇ ਦੇਈ ਜਾਂਦੇ ਆ ਦਸ ਦਸ ਹਜ਼ਾਰ ਦੇ, ਉੱਥੇ ਤਾਂ ਮਰਵਾਏ ਆਉਣੇ ਆ, ਸਾਡੇ ਬੜੀ ਦੁੱਖ ਲੱਗਦਾ ਹੈ।
ਉਹ ਇੰਨਾ ਕੁ ਤਾਂ ਬੱਚਾ ਯਾਰ। ਆ ਲੈ
ਸਹੀ ਗੱਲ ਆ।
ਆ ਲੈ, ਆ ਪੈਂਤੀ ਸੌ ਦਾ ਹੋ ਗਿਆ।
ਹਾਂ, ਨਹੀਂ, ਮੈਂ ਨਹੀਂ ਦਿੰਦਾ ਪੈਂਤੀ ਸੌ ਦਾ ਬਈ।
ਮੰਨ ਜਾ, ਇਹ ਵੀ ਇਹਨੇ ਰੱਖਣਾ ਯਾਰ ਘਰੇ।
ਨਾ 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 ਨਾ,
ਪੂਰੇ ਚਾਰ ਦਾ ਹੋ ਗਿਆ ਚੱਕ।
ਛੇ ਹਜ਼ਾਰ ਤੋਂ ਪੈਸਾ ਘੱਟ ਨਹੀਂ ਦਿੰਦਾ ਬਈ, ਲਿਆਣਾ ਲਿਜਾ, ਨਹੀਂ ਲਿਆਣਾ ਨਾ ਲਿਜਾ। ਠੀਕ ਹੈ ਗੱਲ, ਐਵੇਂ ਵਾਰੀ ਵਾਰੀ ਐਵੇਂ ਦਿਮਾਗ ਖਾਈ ਜਾਣਾ।
ਆ ਲੈ ਪੂਰਾ ਪੰਤਾਲੀ ਸੌ ਦਾ ਹੋ ਗਿਆ ਯਾਰ।
ਉਹ ਨਹੀਂ ਹੁੰਦਾ ਵੀਰੇ, ਨਹੀਂ ਹੁੰਦਾ, ਐਵੇਂ ਹੀ ਹੁੰਦਾ, ਐਵੇਂ ਕੀ ਫਾਇਦਾ ਛੇ ਹਜ਼ਾਰ ਦਾ।
ਹੈ ਯਾਰ ਹੋਰ ਕਿੰਨੇ ਦੇਣਾ? ਲਿਖਾਈ ਕਰ ਦਈਏ?
ਨਾ ਲਿਖਾਈ ਨਾਲ ਕੀ, ਲਿਖਾਈ ਤਾਂ ਮੈਂ ਕਰ ਤੂੰ ਸੀ ਦੇ ਦੇ।
ਲੈ ਪੂਰੇ ਪੰਜ ਦਾ ਹੋ ਗਿਆ।
ਨਾ ਨਾ ਨਹੀਂ ਹੁੰਦਾ ਬਸ।
ਹੈਂ? ਇਹ ਤਾਂ ਉਹ ਗੱਲ ਹੈ,
ਵੇਚਣਾ ਨਹੀਂ।
ਜਾਤ ਦੀ ਕੋੜ ਕਰ ਲਈ ਤੇ ਸੁਧੀਰਾਂ ਨਾ ਜੱਪੇ।
ਹੂੰ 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 ਹੂੰ।
ਲੈ ਪੰਜ ਹਜ਼ਾਰ ਥੋੜਾ ਲਾਤਾ, ਹੁਣ ਛੇ ਮੰਗਦਾ, ਪੰਜ ਨੇ ਲਾਤਾ।
ਬਾਹਲੇ ਲਾਤੇ, ਬਾਹਲੇ ਬਾਹਲੇ ਲਾਤੇ ਵੀਰੇ, ਛੇ ਤੋਂ ਘੱਟ, ਛੇ ਤੋਂ ਘੱਟ ਨਹੀਂ ਦਿੰਦਾ ਮੈਂ।
ਹੈਂ?
ਸੱਤ ਮੰਗਿਆ ਸੀ ਮੈਂ ਤਾਂ, ਨਹੀਂ ਦਿੰਦਾ।
ਮੰਨ ਜਾ ਮੇਰੀ ਗੱਲ।
ਮਾਨਾ ਇਹ ਤਾਂ ਕਹਿੰਦਾ ਮੈਂ ਤਾਂ ਦਿੰਦਾ ਨਹੀਂ ਬਾਈ ਸੀ ਤੋਂ ਘੱਟ। ਇਹ ਕਹਿੰਦਾ ਮੇਰੇ ਕੋਲ ਪੈਸੇ ਇੰਨੇ ਆ।
ਪੈਸੇ ਤਾਂ ਤੁਸੀਂ ਨਾ ਦਿਓ, ਬੱਕਰਾ ਲੈ ਜਾਓ। ਹਾਂ, ਪੈਸੇ ਦਾ ਆਧਾਰ ਕਰ ਲੂੰ ਮੈਂ।
ਧਾਰ ਨਹੀਂ, ਇਹ ਕਹਿੰਦਾ ਮੈਂ ਤਾਂ ਨਗਦ ਨਗਦ ਹੀ ਰੱਖੂੰਗਾ, ਪੰਜ ਹਜ਼ਾਰ ਮੇਰੇ ਕੋਲ ਹੈਗਾ, ਕਹਿੰਦਾ ਲੈ ਲੈ।
ਨਹੀਂ ਨਹੀਂ, ਨਾ ਨਾ, ਨਹੀਂ ਨਹੀਂ, ਧੰਨਵਾਦ।
ਹੈਂ, ਬਸ ਠੀਕ ਹੈ। ਮਾਨਾ ਦਿੰਦਾ ਨਹੀਂਗਾ, ਏਜੰਟਾ ਵਾਲਾ ਜ਼ਹਿਰੀ ਹੈ।
ਹੂੰ।
ਇੱਕ ਤਾਂ ਨਾਗ ਹੁੰਦਾ, ਇੱਕ ਕੋਬਰਾ ਹੈ। ਹਾਂ ਹਾਂ, ਫੇਰ ਵੀ ਸੱਪ ਨੂੰ ਸੱਪ ਲੜੇ, ਜ਼ਹਿਰ ਚੜ੍ਹਦੀ ਨਹੀਂ ਕਿਸੇ ਨੂੰ, ਜ਼ਹਿਰ ਨਹੀਂ ਚੜ੍ਹਦੀ ਤੇ ਸੱਪ
ਚੜ੍ਹਦੀ ਨਹੀਂ।
ਚੱਲ ਹੋਰ ਦੇਖ ਲੈਨੇ ਕੋਈ।
ਨਾਲ ਸੱਪ ਲੜੇ।
ਦੋ ਦੇ ਦੇਖ ਲਓ ਭਾਈ।
ਹੋਰ ਦੇਖ ਲੈਂਦੇ।
ਉਹਨਾਂ ਨੇ ਤਾਂ ਵਿਚਾਰਿਆ ਪਿੰਡ ਦਾ ਬੰਦਾ ਇਹਨੂੰ ਪਸੰਦ ਕਰਾਈ ਆ, ਕਹਿੰਦਾ ਵੀ ਠੀਕ ਆ ਬੱਕਰੀ ਵੀ ਲੈ ਲੈਂਦੇ ਆਪਾਂ। ਜੇ ਹੁਣ ਤੂੰ ਭਾਅ ਨਾ ਦੇਂਗਾ ਸੌਦਾ ਕਰ ਲੈਂਦੇ ਆ ਕਿ ਨਹੀਂ?
ਪਾ ਪੱਕਾ ਮੁੱਲ ਲਾ ਦਿਓ, ਲੈ ਜਾਓ। ਆਹ ਗੱਲ ਹੈ।
ਪੱਕਾ ਹੁਣ ਕੀ ਲਾ ਦਿਆਂ?
ਹੈਂ,
ਇੱਕ ਵਾਰੀ ਦੱਸ ਦੇ, ਲਾ ਦੂੰ।
ਮੈਂ ਤਾਂ ਕੋਈ ਮਾੜਾ ਮੋਟਾ ਮਾਨਤਾ
ਤੈਨੂੰ ਰੋਜ਼ ਦਾ ਪਤਾ ਵੀ ਪੱਕਾ ਲਾ ਕੇ ਹਟੂਗਾ, ਹਟਦਾ ਹੈ ਨਹੀਂ। ਲਾਡੂਆ ਪੱਕਾ ਲਾ ਕੇ ਹੀ ਲੱਤਾਂ ਵਾਲਿਆ ਆਇਆ ਨਾ ਕਰੋ, ਦੱਸੋਗਾ ਤੁਸੀਂ ਪੱਕਾ ਲਾਉਂਗਾ, ਦੱਸੇਗਾ ਤੂੰ।
ਦੱਸੋ।
ਯਾਰ ਤੁਸੀਂ ਤੀਹ ਮੰਗ ਲਿਆ, ਉਹਨਾਂ ਨੇ ਵੀਹ ਲਾ ਲਿਆ, ਉਹਦਾ ਗੁੱਸਾ ਹੀ ਨਹੀਂ ਯਾਰ, ਇਹਦਾ ਤਾਂ ਗੁੱਸਾ ਹੀ ਨਹੀਂ, ਉਹਨਾਂ ਦਾ ਵੀਹ ਨਹੀਂ ਤੁਹਾਡਾ ਤੀਹ। ਗੱਲ ਮੁਕਾਓ, ਤੁਸੀਂ ਵੀ ਵਿਚਾਲੇ ਲਿਆਓ ਗੱਲ, ਉਹ ਵੀ ਵਿਚਾਲੇ ਲਿਆਉਣਗੇ ਗੱਲ।
ਤੁਸੀਂ ਨਿਬੇੜੋ ਫਿਰ, ਤੁਸੀਂ ਦੱਸੋ।
ਤੂੰ ਉੱਥੋਂ ਉੱਥੋਂ ਕੋਈ ਸਾਡਾ ਜਿਹੜੀ ਗੱਲ ਤੂੰ ਕਹਿਣਾ, ਜਿਹੜੀ ਗੱਲ ਤੂੰ ਕਹਿਣਾ ਵੀ ਉੱਥੋਂ ਸਾਡਾ ਮਾਨ ਤਾਨ ਕਰਦਾ ਤਾਂ ਸੌਦਾ ਨਿਬੇੜਾ।
ਤੁਸੀਂ ਪੱਕਾ ਮੁੱਲ ਲਾਓ ਫਿਰ ਮੈਂ ਕੱਢੂੰਗਾ। ਮਾੜਾ ਮੋਟਾ ਘੱਟ ਜੂ ਮਾੜਾ ਮੋਟਾ। ਹਾਂ ਹਾਂ,
ਹੁਣ ਤੂੰ ਦੱਸ ਵੀ ਤੈਨੂੰ, ਤੂੰ ਕੋਈ ਅਣਜਾਣ ਨਹੀਂ, ਤੂੰ ਸਮਝ ਗਿਆ ਵੀ ਕਿਵੇਂ ਕਹਿਣਾ।
ਉੱਥੋਂ ਉੱਥੋਂ ਤਾਂ ਨਹੀਂ ਮਾਨਤਾ ਹੋਣਾ ਬਈ,
ਇਹ ਤਾਂ ਉੱਥੋਂ ਮਾਨ ਤਾਨ ਕਰਦਾ ਤਾਂ ਨਿਬੇੜ ਦਿੰਦਾ।
ਉੱਥੋਂ ਨਹੀਂ ਹੁੰਦਾ।
ਹੁਣ ਆਪਾਂ ਸੌਦੇ ਦਾ ਸੌ ਪੜਦੇ ਹੁੰਦੇ ਆ, ਕਾਹਨੂੰ ਖੋਲਣੇ ਹੁੰਦੇ ਆ ਪੜਦੇ ਕਿ ਨਹੀਂ?
ਹਾਂ ਹਾਂ, ਨਹੀਂ ਨਹੀਂ,
ਤੂੰ ਵੀ ਸਮਝ ਗਿਆ ਵੀ ਕੀ ਕਹਿੰਦਾ।
ਇਹ ਮੰਡੀ ਹੈ ਭਰਾਵਾ, ਦੇਖ ਲਓ ਆਹ ਚੀਜ਼ ਤੁਹਾਡੇ ਸਾਹਮਣੇ ਖੜੀ ਹੈ।
ਹਾਏ ਓਏ ਰੱਬਾ, ਤੂੰ ਸਮਝਿਆ ਨਹੀਂ।
ਮੇਰੀ ਤਾਂ ਗੱਲ ਸੁਣ ਲੈ ਵੀ ਮੈਂ ਕੋਈ ਜਾਇਜ਼ ਮੁੱਲ ਮੰਗਿਆ ਤਾਂ ਮੈਨੂੰ ਦੱਸ ਦਿਓ।
ਇਹਨੇ ਮੁੱਲ ਸਹੀ ਕਰਿਆ।
ਪੈਂਤੀ ਪੈਂਤੀ ਹਜ਼ਾਰ ਰੁਪਇਆ ਮੰਗੀ ਜਾਂਦੇ ਆ ਲੋਕ, ਮਗਰ ਦੋ ਬੱਚੇ ਆ ਇਹਦੇ, ਪੱਠਾਂ ਉਹ ਵੀ ਕੁਆਲਿਟੀ ਦੀਆਂ, ਦੁੱਧ ਵੀ ਹੈ ਬੱਕਰੀ ਥੱਲੇ, ਨਵਾਂ ਹਾਣ ਹੈ।
ਹੂੰ ਜੇ ਤਾਂ ਯਾਰ ਫੇਰ ਤਾਂ ਫੇਰ ਤਾਂ ਯਾਰ ਕੋਈ ਕਰਕੇ ਚਾਹ ਬੰਨਾ।
ਹਾਂ,
ਤੈਨੂੰ ਵੀ ਪਤਾ ਮੈਂ ਕਿੱਥੇ ਕਹਿਣਾ, ਤੂੰ ਵੀ ਪਤਾ ਵੀ ਕੀ ਕਹੀ ਜਾਂਦਾ, ਤੈਨੂੰ ਸਾਰਾ ਪਤਾ ਲੱਗ ਗਿਆ।
ਤੂੰ ਦੱਸ ਦੇ ਫਿਰ।
ਤੈਨੂੰ ਹੁਣ ਸਾਰਾ ਪਤਾ ਵੀ ਕਿਵੇਂ ਕਹਿਣਾ ਮੈਂ।
ਨਾ ਤੂੰ ਦੱਸ ਦੇ ਫਿਰ ਬਸ।
ਲੈ ਲੈ ਫੜ ਬਾਈ ਹਜ਼ਾਰ ਦੀ ਬੱਕਰੀ ਦੇ।
ਦੱਸੋ ਜੀ। ਨਹੀਂ ਭਰਾਵਾ
ਉਹਨਾਂ ਨੇ ਵੀਹ ਲਾਇਆ ਸੀ, ਦੋ ਹਜ਼ਾਰ ਪਾਤਾ ਇਕੱਠਾ ਲਾ ਬਸ, ਪੰਜ ਸੌ ਨਹੀਂ ਪਾਇਆ, ਹਜ਼ਾਰ ਨਹੀਂ ਪਾਇਆ। ਆਹ ਖੜਾ ਬਾਈ, ਤੀਹ ਹਜ਼ਾਰ ਮੁੱਲ ਕਰਿਆ ਬੈਂਦਾ।
ਬਾਈ, ਤੀਹ ਕਰਿਆ ਲਾਸਟ ਇੱਕੋ ਆਖੂ, ਮੈਂ ਵਾਰ-ਵਾਰ ਨਹੀਂ ਕਹਿੰਦਾ, ਜਮਾ ਲਾਸਟ ਹੀ ਦੱਸੂਗਾ।
ਇੱਕ ਕਹਿ ਦੇ, ਇੱਕੋ ਮੇੜ ਦੇ, ਮੈਨੂੰ ਪਤਾ ਕੀ ਕਹੇਗਾ, ਕਹਿ ਦੇ।
ਹਾਂ, ਸਤਾਈ ਹਜ਼ਾਰ ਦੀ ਬੱਕਰੀ ਪੰਜੀ ਨਹੀਂ ਕੱਢਦਾ, ਬਸ ਲਾਸਟ ਬਸ। ਹਾਂ।